ਓ ਭਾਜੀ, ਫੋਨ ਵੀ ਚੱਕ ਲਿਆ ਕਰੋ। ਫੋਨ ਕਿੱਥੇ ਤੁਹਾਡਾ?
ਕੀ ਗੱਲ ਹੋ ਗਈ ਵੀਰੇ?
ਫੋਨ ਕਿੱਥੇ ਤੁਹਾਡਾ?
ਭਾਜੀ, ਫੋਨ ਤਾਂ ਇੱਥੇ ਕਿਤੇ ਪਿਆ ਹੋਊਗਾ।
ਕੀ ਇੱਥੇ ਕਿਤੇ? ਕਾਹਦੇ ਲਈ ਰੱਖਿਆ ਉਹ? ਛੇ ਫੋਨ ਕਰਤੇ ਆ, ਫੋਨ ਤੁਸੀਂ ਚੱਕਦੇ ਨਹੀਂ ਪਏ। ਕਿਰਾਇਆ ਲਿਆਓ।
ਕਿਰਾਇਆ ਭਾਜੀ ਹਜੇ ਤਾਂ ਹੈ ਨਹੀਂ ਜੀ।
ਕੀ ਹੈ ਨਹੀਂਗਾ? ਐਡੀ ਵੱਡੀ ਦੁਕਾਨ ਖੋਲ੍ਹੀ ਐ, ਜੇ ਕਿਰਾਇਆ ਨਹੀਂ ਦਿੱਤਾ ਜਾਂਦਾ ਤਾਂ ਟਿੰਡ ਫੂੜੀ ਚੱਕੋ ਤੇ ਬੰਦ ਕਰੋ ਆਪਣੀ ਦੁਕਾਨ।
ਭਾਜੀ, ਥੋੜ੍ਹਾ ਆਰਾਮ ਨਾਲ ਗੱਲ ਕਰੋ, ਮੇਰਾ ਵਰਕਰ ਮੇਰੇ ਮੂਹਰੇ ਖੜ੍ਹਾ ਵਾ।
ਕਿੰਨੀ ਕੁ ਆਰਾਮ ਨਾਲ ਗੱਲ ਕਰਾਂ? 3 ਮਹੀਨੇ ਹੋ ਗਏ ਆ। ਕਿਰਾਇਆ ਲਿਆਓ, ਜ਼ਿਆਦਾ ਗੱਲਾਂ ਨਾ ਮਾਰੋ।
ਭਾਜੀ, ਇਸ ਵਾਰ ਕੰਮ ਥੋੜ੍ਹਾ ਠੰਡਾ ਪਿਆ ਹੋਇਆ ਵਾ, ਤਾਂ ਕਰਕੇ ਨਾ ਕਿਰਾਇਆ ਨਹੀਂ ਅਰੇਂਜ ਹੋਇਆ।
ਜ਼ਿਆਦਾ ਨਾ ਕਹਾਣੀਆਂ ਨਾ ਪਾਓ, ਮੈਨੂੰ ਪਤਾ ਤੁਹਾਡਾ ਕੰਮ ਵਧੀਆ ਚੱਲ ਰਿਹਾ, ਨਾਲੇ ਇੰਨਾ ਸਮਾਨ ਰੱਖਿਆ ਤੇ ਕੰਮ ਚੱਲਦਾ ਹੀ ਨਹੀਂ ਪਿਆ ਤੁਹਾਡਾ। ਮੈਨੂੰ ਨਹੀਂ ਕੋਈ ਸੁਣਨਾ ਹੈਗਾ, ਕਿਰਾਇਆ ਲਿਆਓ।
ਭਾਜੀ, ਸਮਾਨ ਵਿਕੂਗਾ ਤਾਂ ਹੀ ਤਾਂ ਮੈਂ ਤੁਹਾਨੂੰ ਕਿਰਾਇਆ ਦੇ ਪਾਊਂਗਾ ਨਾ, ਤੁਸੀਂ ਸਮਝੋ ਮੇਰੀ ਗੱਲ ਨੂੰ।
ਉਹ ਭਾਜੀ, ਮੈਂ ਨਹੀਂ ਇੰਨੀ ਦੇਰ ਵੇਟ ਕਰ ਸਕਦਾ, ਮੈਂ ਵੀ ਘਰੇ ਦੇਣੇ ਆ ਪੈਸੇ। ਕਿਰਾਇਆ ਲਿਆਓ ਫਟਾਫਟ, ਗੱਲਾਂ ਨਾ ਮਾਰੋ ਜ਼ਿਆਦੀਆਂ।
ਮੇਰੇ ਵੀਰ, ਮੇਰੀ ਗੱਲ ਸਮਝੋ, ਤੁਸੀਂ ਕਿਰਾਇਆ ਲੈਣਾ ਵਾ ਨਾ, ਮੈਂ ਤੁਹਾਨੂੰ ਐਡਵਾਂਸ ਕਿਰਾਇਆ ਦੇ ਦੂੰਗਾ, ਮੇਰਾ ਕੰਮ ਚੱਲ ਲੈਣ ਦਿਓ ਇੱਕ ਵਾਰੀ।
ਮਹੀਨੇ ਮਹੀਨੇ ਦਾ ਤੁਹਾਡੇ ਤੋਂ ਕਿਰਾਇਆ ਨਹੀਂ ਦਿੱਤਾ ਜਾ ਰਿਹਾ, ਐਡਵਾਂਸ ਕਿੰਨਾ ਕੁ ਦੇ ਦੋਗੇ ਤੁਸੀਂ? 3 ਮਹੀਨੇ ਪਹਿਲੇ ਹੋ ਗਏ ਆ, ਫੋਨ ਤੁਸੀਂ ਨਹੀਂ ਚੱਕਦੇ ਪਏ, ਹੁਣ ਜੇ ਮੈਂ ਬੋਲਦਾ ਪਿਆ ਤਾਂ ਚੁੱਪ ਕਰਾਈ ਜਾਂਦੇ ਹੋ।
ਭਾਜੀ, ਮੈਂ ਕਮੇਟੇ ਕਮੂਟੇ ਚੱਕ ਕੇ ਸਮਾਨ ਪਾਇਆ ਥੋੜ੍ਹਾ ਜਿਹਾ, ਹੁਣ ਵਿਕ ਲੈਣ ਦਿਓ, ਮੈਂ ਤੁਹਾਨੂੰ ਤੁਹਾਡਾ ਕਿਰਾਇਆ ਦੇ ਦੂੰਗਾ।
ਉਹ ਭਾਜੀ, ਮੈਂ ਤੁਹਾਡੀ ਕਮੇਟੀ ਤੋਂ ਕੀ ਲੈਣਾ, ਮੈਨੂੰ ਕਿਰਾਇਆ ਦਿਓ, ਜ਼ਿਆਦਾ ਗੱਲਾਂ ਨਾ ਮਾਰੋ।
ਕਿਰਾਇਆ ਇੱਕੋ ਦਮ ਤਾਂ ਇੱਦਾਂ ਅਰੇਂਜ ਕਰਨਾ ਔਖਾ ਵਾ ਨਾ।
ਤੇ 3 ਮਹੀਨੇ ਦਾ ਕਰ ਕੀ ਰਹੇ ਸੀ ਫਿਰ? ਇਹ ਤਾਂ ਹੈ ਨਹੀਂ ਵੀ ਤੁਹਾਡਾ ਕੰਮ ਨਹੀਂ ਚੱਲਦਾ ਪਿਆ, ਕੰਮ ਤਾਂ ਚੱਲਦਾ ਹੀ ਪਿਆ।
ਭਾਈ ਮਾੜਾ।
ਇਹ ਕੌਣ ਹੈ ਭਾਜੀ? ਆਹ ਕੌਣ ਹੈ?
ਭਾਜੀ, ਮੇਰਾ ਵਰਕਰ ਆ ਜੀ ਇਹ, ਥੋੜ੍ਹਾ ਸਮਝਾਓ ਇਹਨਾਂ ਨੂੰ, ਭਾਈ ਸਾਹਿਬ ਆਏ ਨੇ, ਇਹਨਾਂ ਨੂੰ ਚਾਹ ਪਾਣੀ
ਕੀ ਲੈਣਾ ਤੁਸੀਂ?
ਉਹ ਭਾਜੀ, ਕਿਰਾਇਆ ਲੈਣਾ, 3 ਮਹੀਨੇ ਤੋਂ ਮੈਂ ਬੈਠਾ ਵਾਂ ਕਿਰਾਇਆ ਲੈਣ ਤੋਂ।
ਕਾਹਦਾ ਕਿਰਾਇਆ ਲੈਣਾ?
ਦੁਕਾਨ ਦਾ, ਕਿਰਾਏ ਤੇ ਦਿੱਤੀ ਦੁਕਾਨ ਇਹਨੂੰ।
ਭਾਜੀ।
ਕੀ ਗੱਲ ਹੋ ਗਈ ਜੀ?
ਤੁਹਾਡੀ ਤਾਂ ਆਪਣੀ ਦੁਕਾਨ ਹੈ।
ਓਏ ਹਾਂ ਸੱਚ, ਉਹ ਦੁਕਾਨ ਤਾਂ ਯਾਰ ਆਪਣੀ ਆ ਇਹ।
ਉਹ ਭਾਜੀ, ਕਾਹਦਾ ਕਿਰਾਇਆ ਮੰਗੀ ਜਾਂਦੇ ਹੋ?
ਉਹ ਕੌਣ ਆ ਤੂੰ?
ਇਹ ਧੀਮੇ ਦੀ ਦੁਕਾਨ ਨਹੀਂ ਹੈ?
ਉਹ ਧੀਮਾ ਨਹੀਂ ਇਹ।
ਹੈਪੀ ਸਟੋਰ ਹੈ। ਤੈਨੂੰ ਕੀ ਯਾਰ ਤੂੰ?
ਯਾਰ, ਹੈਪੀ ਸਟੋਰ ਆ ਯਾਰ।
ਭਾਜੀ, ਤੁਸੀਂ ਵੀ ਕਦੋਂ ਦੀਆਂ ਗੱਲਾਂ ਸੁਣੀ ਜਾਂਦੇ ਹੋ? ਉਹ ਹੈਲੋ।
ਭਾਜੀ, ਤੁਹਾਡਾ ਨਾਂ ਲਾਡੀ ਨਹੀਂ ਹੈ?
ਓਏ ਨਹੀਂ ਯਾਰ, ਲਾਡੀ ਧੀਮਾ ਉਹ ਅੱਗੇ ਆ।
ਅੱਛਾ, ਅੱਗੇ ਆ ਉਹ।
ਉਹ ਤੋਂ ਅਸੀਂ ਵੀ ਪੈਸੇ ਲੈਣੇ ਆ, 1500 ਰੁਪਈਆ, ਜੇ ਮਿਲ ਗਏ ਸਾਨੂੰ ਵੀ ਦਵਾ ਦੀਂ। ਘੰਟਾ ਹੋ ਗਿਆ, ਮੈਂ ਵੀ ਸੋਚੀ ਜਾਂਦਾ ਕਾਹਦਾ ਕਿਰਾਇਆ ਮੰਗੀ ਜਾਂਦਾ, ਜਨਰੇਟਰ ਮੰਗਾਇਆ ਸੀਗਾ।
ਓਏ ਨਹੀਂ ਨਹੀਂ ਯਾਰ।
ਉਹ ਵੀਰੇ ਹੈਲੋ, ਧਿਆਨ ਨਾਲ ਯਾਰ, ਬੰਦਾ ਦੇਖ ਕੇ ਬੋਲਿਆ ਕਰੋ ਤੁਸੀਂ ਵੀ ਯਾਰ।
ਭਾਜੀ, ਜਿਹਨੇ ਕਿਰਾਇਆ ਲੈਣਾ ਹੁੰਦਾ ਉਹ ਤਾਂ ਬੋਲੂਗਾ ਹੀ ਨਾ ਹੁਣ।
ਜਣੇ ਖਣੇ ਨੂੰ ਆ ਕੇ ਬੋਲੀ ਜਾਏਂਗਾ ਯਾਰ ਤੂੰ? ਤੂੰ ਬੰਦਾ ਤਾਂ ਦੇਖ ਅੱਗੋਂ।
ਜਣੇ ਖਣੇ ਨੂੰ ਬੋਲ ਯਾਰ, ਸਾਡੇ ਮਾਲਿਕ ਨੂੰ ਕਾਹਨੂੰ ਬੋਲਦਾ ਯਾਰ ਤੂੰ?
ਹਾਂ।
ਅੱਛਾ, ਇਹ ਮਾਲਕ ਆ?
ਆਪਦੀ ਆ, ਆਪਦੀ ਆ, ਇੱਕ ਮਿੰਟ।
ਉਹ ਭਰਾਵਾ, ਜਾ ਕੰਮ ਕਰ ਤੂੰ। ਭਾਈ, 15 ਮਿੰਟ ਅਗਲਾ ਤੁਹਾਡੀ ਲਾਹ ਪਾ ਕਰੀਗਾ, ਤੁਸੀਂ ਬੋਲੇ ਕਿਉਂ ਨਹੀਂ ਕੁਛ ਯਾਰ?
ਓ ਯਾਰ, ਤੈਨੂੰ ਪਤਾ ਤਾਂ ਹੈ ਮੈਨੂੰ ਚੇਤਾ ਭੁੱਲ ਜਾਂਦਾ ਵਾ, ਤੂੰ ਟਾਈਮ ਨਾਲ ਆ ਜਾਇਆ ਕਰ ਮੈਨੂੰ ਚੇਤੇ ਕਰਾਉਣ ਵਾਸਤੇ।
ਉਹ ਤਾਂ ਠੀਕ ਆ ਭਾਈ, ਤੁਸੀਂ ਉਹਦੀਆਂ ਮਿੰਨਤਾਂ ਕਿਉਂ ਕਰੀ ਜਾਂਦੇ ਸੀਗੇ?
ਯਾਰ, ਤੈਨੂੰ ਪਤਾ ਤਾਂ ਹੈ ਮੈਨੂੰ ਸ਼ੁਰੂ ਤੋਂ ਮਿੰਨਤਾਂ ਕਰਨ ਦੀ ਆਦਤ ਪਈ ਹੋਈ ਆ।
ਭਾਈ, ਮੇਰਾ 5000 ਤਾਂ ਦੇ ਦਿਓ ਜਿਹੜਾ ਕੱਲ੍ਹ ਫੜਿਆ ਸੀ।
5000 ਰੁਪਈਆ?
5000 ਨਹੀਂ ਫੜਿਆ ਸੀ ਤੁਸੀਂ ਮੇਰੇ ਤੋਂ?
ਯਾਰ ਪੰਜ ਤਾਂ ਹੈ ਨਹੀਂ ਗਾ ਮੇਰੇ ਕੋਲ ਇਸ ਟਾਈਮ। ਪਤਾ ਕੀ ਆ, ਤੈਨੂੰ ਪਤਾ ਵੀ ਕੰਮ ਵੀ ਆਪਣਾ ਉਨਾ ਕੀ ਆ, ਹਜੇ ਸੀਜ਼ਨ ਵੀ ਹੈ ਨਹੀਂ ਗਾ ਕੋਈ।
ਯਾਰ ਤੂੰ ਕੀ ਮਿੰਨਤਾਂ ਜਿਹੀਆਂ ਕਰਦਾ ਰਹਿਣਾ ਵੀਰੇ, ਦੇ ਦੇ ਜਿੰਨੇ ਹੈਗੇ ਆ।
ਮੇਰੇ ਕੋਲ ਯਾਰ ਇਸ ਟਾਈਮ ਮੈਂ ਦੇਖ ਲੈਂਦਾ।
ਕਾਹਦਾ ਮਾਲਕ ਆ ਯਾਰ ਤੂੰ, ਪੈਸੇ ਨਹੀਂ ਟਾਈਮ ਸਿਰ ਦਿੰਦਾ, ਮੇਰੇ ਤੋਂ ਹੀ ਫੜੀ ਜਾਂਦਾ ਪੈਸੇ, ਦੱਸ।
ਆ ਲੈ, ਬਾਕੀ ਮੈਂ ਤੈਨੂੰ 3000 ਰੁਪਏ ਬਾਅਦ ਚ ਮੋੜ ਦੂੰਗਾ, ਠੀਕ ਆ? ਆ ਦੋ ਸੀਗਾ।
ਠੀਕ ਆ, ਠੀਕ ਆ। ਇੱਦਾਂ ਤਾਂ ਬਣ ਗਈ ਗੱਲ, ਰੋਜ਼ ਹੀ 2000 ਲੈ ਜਾਂਦਾ ਮੈਨੂੰ ਯਾਦ ਕਰਾ ਕੇ। ਭਾਈ ਤੁਹਾਡਾ ਚਾਹ ਦਾ ਟਾਈਮ ਹੋ ਗਿਆ ਜੀ।
ਚਾਹ?
ਹਾਂਜੀ ਹਾਂਜੀ, ਚਾਹ ਪੀ ਲਓ।
Thank you.
ਹੌਲੀ ਹੌਲੀ ਤੈਨੂੰ ਪਾਣੀ ਜੋਗਾ ਵੀ ਨਹੀਂ ਛੱਡਣਾ।